ਗਊਸ਼ਾਲਾ માં ਜਵਨਰ ਦੇ ਜਿਹੜੇ ਐਨ ਜੀਓਜ਼ ਨੇ ਉਹਨਾਂ ਨੂੰ ਅ ਗ੍ਰਾਂਟਾਂ ਦਿੱਤੀਆਂ ਗਈਆਂ ਨੇ ਲਗਭਗ 3 ਕਰੋੜ 7 ਲੱਖ ਰੁਪਏ ਦੇ ਗ੍ਰਾਂਟਾਂ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ ਡਿਸਟ੍ਰਿਬਿਊਟ ਕੀਤੇ ਗਏ ਨੇ ਇੱਕ ਲਾਇਬ੍ਰੇਰੀ ਲੋਕ ਅਰਪਿਤ ਕੀਤੀ ਗਈ ਹੈ ਤੇ ਕੱਲ ਨੂੰ ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਵੱਖ-ਵੱਖ ਵਿਕਾਸ ਕਾਰਜਾਂ ਲਈ ਜਿਹੜੇ ਉਹ ਗ੍ਰਾਂਟਾਂ ਮਿਲਣਗੀਆਂ ਸੋ ਧੂਰੀ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰਨ ਤੇ ਲੱਗੇ ਹੋਏ ਆ ਬੜਾ ਵਧੀਆ ਸ਼ਾਨਦਾਰ ਇੱਕ ਸੀਐਮ ਆਫਿਸ ਜਿਹੜਾ ਕਿ ਪੰਜਾਬ ਦੇ ਵਿੱਚ ਮੇਰੇ ਖਿਆਲ ਚ ਨੰਬਰ 1 ਤੇ ਚੱਲ ਰਿਹਾ ਕਿ ਜਿੱਥੇ ਕੋਈ ਵੀ ਆ ਕੇ ਮੁੱਖ ਮੰਤਰੀ ਨਾਲ ਕੋਈ ਸ਼ਿਕਾਇਤ ਹੈ ਕਿਸੇ ਨੂੰ ਕੋਈ ਹਕਮਤਰੀਆਂ ਸਬੰਧਤ ਕੰਮ ਹੈ ਜਾਂ ਕਿਸੇ ਵੀ ਵਿਭਾਗਮੇਨ ਕੰਮ ਹੈ ਉਹ ਉੱਥੇ ਆ ਕੇ ਸ਼ਿਕਾਇਤ ਜਮ੍ਹਾਂ ਕਰਾ ਸਕਦਾ ਹੈ ਜੋ ਉਹ ਸ਼ਾਮ ਤੱਕ ਮੇਰੇ ਕੋਲ ਪਹੁੰਚ ਜਾਂਦਾ ਤੇ ਅਸੀਂ ਉਹਦਾ ਨਾਜ਼ਰਦਾਰ ਅਫਸਰਾਂ ਕੋਲੇ ਉਹਦੀ ਜਵਾਬਦੇਹੀ ਕੁਇ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵਧੀਆ ਗਰਾਊਂਡ ਜਿਹੜਾ ਪੁਰੀ ਨੂੰ ਸਮਰਪਿਤ ਕੀਤਾ ਜਾਊਗਾ ਦੇਸ਼ ਭਗਤ ਕਾਲ ਵਰਡ ਵਾਲ ਵਿਖੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਯੂਪੀਐਸਸੀ ਦੇ ਸੈਂਟਰ ਵਾਸਤੇ ਵੀ ਜਿਹੜਾ ਕੰਮ ਚੱਲ ਰਿਹਾ ਹੈ ਜੀ ਮਾਨਸ ਸਿੰਘ ਵਾਪਸ ਲੈ ਲੈ ਆਪਣਾ ਅਮਨ ਢੂੜਾ ਜੀ ਨੇ ਕਨਵਰਸ ਕੀਤਾ ਤੇ ਉਹ ਦਵਾਦ ਉਹਨਾਂ ਨੇ ਪੁਆਪੀ ਫੀਲ ਆਪਣਾ ਵਾਪਸ ਲੈ ਲੈ ਪਾਰਟੀ ਵਿੱਚ ਰਹਿਣ ਦਾ ਇਹ ਫੈਸਲਾ ਕੀਤਾ ਕੀ ਗੱਲ ਮਾਦੂਰੀ ਦੀ ਕਿਉਂ ਕਈ ਦੇਖੋ ਸੰਘਣ ਉਹ ਦੇਖਦੇ ਨੇ ਅਮਨ ਜੀ ਕਈ ਵਾਰੀ ਕੋਈ ਚੁਸਤ ਬਾਤੀ ਹੋ ਕੇ ਕਈ ਵਾਰੀ ਕੋਈ ਫੈਸਲਾ ਲੈਂਦਾ ਅਨਮੋਲ ਕਰ ਮਾਨ ਸਾਡੇ ਮਨਿਸਟਰ ਕੈਬਨਿਟ ਮਨਿਸਟਰ ਰਹੇ ਨੇ ਔਰ ਯੰਗ ਮੁੰਡੇ ਕੁੜੀਆਂ ਜਿਹੜੇ ਨੇ ਉਹਨੂੰ ਰਾਜਨੀਤੀ ਦੇ ਵਿੱਚ ਆਉਣਾ ਵੀ ਚਾਹੀਦਾ ਔਰ ਆ ਕੇ ਆਪਣੇ ਯੋਗਦਾਨ ਪਾਉਣਾ ਚਾਹੀਦਾ ਸੋ ਮੈਂ ਵਧਾਈ ਦਿੰਦਾ ਇਸ ਗੱਲ ਲਈ ਸਭ ਤੋਂ ਪਹਿਲਾਂ ਆਨਲਾਈਨ ਸਿਸਟਮ ਸ਼ੁਰੂ ਕੀਤਾ ਗਿਆ ਜਿਸ ਸਰਵਿਸ ਕਿਹੜਾ ਕੀਤਾ ਪਰ ਰਾਈਟ ਟੂ ਸਰਵਿਸ ਜਿਹੜੀ ਲੋਕਾਂ ਨੂੰ ਮਿਲਦੀ ਨੇ ਉਹ ਆਈਟੀ ਦੇ ਵਿੱਚ ਘੇਰ ਫੈਣਾ ਪਈਆਂ ਰਹਿੰਦੀਆਂ ਨੇ ਨਹੀਂ ਨਹੀਂ ਬਿਲਕੁਲ ਨਹੀਂ ਬਿਲਕੁਲ ਰਾਈਟ ਟੂ ਸਰਵਿਸ ਨੂੰ ਐਕਟਿਵ ਕਰਨ ਦੀ ਲੋੜ ਹੈ ਤਾਂ ਕਿ ਟਾਈਮ ਪੀਰੀਅਡ ਇੱਕ ਹੋ ਸਕੀ ਤੇ ਕੰਮ ਹੋਸਰੇ ਨਹੀਂ ਨਹੀਂ ਇਸ ਤਰ੍ਹਾਂ ਦੀ ਕੀਰਤੀ ਕੋਈ ਗੱਲ ਨਹੀਂ ਪਰ ਹਜੇ ਕੁਝ ਕਿਉਂਕਿ ਅਸੀਂ ਕੁਝ ਕੁਝ ਤਸੀਲਾਂ ਚ ਹਜੇ ਪਾਇਲਟ ਦਾ ਕੰਮ ਚੱਲ ਰਿਹਾ ਹੈ ਅਸੀਂ ਚੈੱਕ ਕਰਕੇ ਦੇਖ ਲਿਆ ਕਿ ਕਮੀਆਂ ਰਹਿੰਦੀਆਂ ਨੇ ਤੇ ਜਿਵੇਂ ਮਹਾਲੀ ਤੋਂ ਇਹ ਸ਼ੁਰੂ ਕੀਤਾ ਸੀ ਤੇ ਇਹ ਜੁਲਾਈ ਐਂਡ ਤੱਕ ਅਸੀਂ ਪੂਰਾ ਇਹਨੂੰ ਐਕਟਿਵ ਕਰਕੇ ਦੇਖਣਾ ਤੇ ਜੇ ਕੋਈ ਕਮੀ ਆਉਂਦੀ ਹੈ ਕਿਉਂਕਿ ਬਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ ਕਈ ਕੰਮਾਂ ਚ ਸ਼ਾਇਦ ਕਮੀ ਰਹਿੰਦੀ ਹੋਵੇ ਕੋਈ ਕੋਨੋ ਵੀ ਅਪਡੇਟ ਕਰਾ। ਜੇਕਰ ਨਗਰ ਕੌਂਸਲ ਦੇ ਵਿੱਚ ਸਰਦਿਸਤਰਾ ਐਪ ਕੀਤਾ ਨਾ ਫਾਈਲ ਆਨਲਾਈਨ ਕੀਤਾ ਨਾ ਨਗਰ ਕੌਂਸਲ ਦੇ ਵਿੱਚ ਚੱਲਦਾਗਾ। ਲੱਭੇ ਟਾਈਮ ਜ਼ਿਆਦਾ ਪਰ ਉਹ ਪ੍ਰੋਪਰ ਚੱਲ ਹੀ ਰਿਹਾ ਜੀ। ਉਹ ਆਈਡੀ ਦੇ ਵਿੱਚ ਟਾਈਮ ਬਾਉਂਡ ਨਹੀਂ ਕੀਤਾ ਹੋਇਆ ਉਹ ਆਈਡੀ ਦੇ ਵਿੱਚ ਅਫਸਰ ਸਾਰੇ ਕੁਝ ਅਪਡੇਟ ਕਰਨ ਨੂੰ ਥੋੜਾ ਟਾਈਮ ਲੱਗੂਗਾ। ਆਪਾਂ ਇੱਕ ਦਿਨ ਦੇ ਵਿੱਚ ਨਹੀਂ ਕਰ ਸਕਦੇ। ਸਿਸਟਮ ਜਿਹੜਾ ਹੈ ਉਹਨੂੰ ਸਰਵਰ ਜਿਹੜੇ ਨੇ ਉਹਨੂੰ ਅਪਡੇਟ ਕਰਨ ਦੇ ਵਿੱਚ ਟਾਈਮ ਲੱਗੂਗਾ। ਪਰ ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਤੇ ਆਉਣ ਆਰ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਇਸ ਤਰ੍ਹਾਂ ਦੀ ਆਉਗੀ। ਜੀ ਦਾ ਪਾਰਟੀਆਂ ਦਾ ਅੰਦਰੋਨੀ ਫੈਸਲਾ ਮੈਂ ਵੀ ਅਰਦਾਸ ਕਰਦਾ ਕਿ ਉਹਨਾਂ ਨੂੰ ਉਹ ਮਿਹਨਤ ਕਰਨ ਤੇ ਉਹਨਾਂ ਨੂੰ ਟਿਕਟ ਮਿਲੇ ਬਾਕੀ ਤਾਂ ਲੋਕ ਨੇ ਜੀ ਅਖੀਰ ਪਬਲਿਕ ਹੈ ਲੋਕ ਜਿਹੜੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ ਸੋ ਜੋ ਜੋ ਵੀ ਜੀਨੂ ਵੀ ਉਹ ਟਿਕਟ ਦੇਣਗੇ ਬਾਗੇਜ ਭਰੂਗਾ ਲੋ ਆਪ ਦਾ ਪ੍ਰੋਗਰਾਮ ਰੱਖਣਗੇ ਜਾ ਕੇ ਆਪਣੀ ਪਾਰਟੀ ਦਾ ਪ੍ਰੋਗਰਾਮ ਰੱਖਣਗੇ ਅਸੀਂ ਆਪਣੀ ਪਾਰਟੀ ਦੇ ਇੱਕ ਪ੍ਰੋਗਰਾਮ ਰੱਖਾਂਗੇ ਬਾਕੀ ਪਬਲਿਕ ਨੇ ਫੈਸਲਾ ਕਰਨਾ ਠੀਕ ਹੈ